ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਬਾਜੂ ਅਟੈਚ ਕਰਕੇ ਦਿਖਾਉਣੇ ਹੈਗੇ ਤੇ ਇਸ ਤਰ੍ਹਾਂ ਆਪਾਂ ਇਹ ਬਾਜੂ ਸਿੱਧੀ ਸਟੇਟ ਬਣਾਉਣੀ ਹੈਗੀ, ਹਨਾ। ਤੇ ਪਿੱਛੇ ਤੋਂ ਆਪਾਂ ਇਹਨੂੰ ਬਾਜੂ ਨੂੰ ਨਾ ਤੁਸੀਂ ਇਸ ਤਰ੍ਹਾਂ ਮੇਚ ਲਓ, ਇਸ ਤਰ੍ਹਾਂ ਬਿਲਕੁਲ ਸਹੀ ਆਏਗਾ। ਇਸ ਤਰ੍ਹਾਂ ਮੇਚ ਕੇ ਬਾਜੂ ਦੇ ਨਾਲ ਤੇ ਇੱਥੇ ਨਿਸ਼ਾਨ ਲਾ ਕੇ ਤੁਸੀਂ ਜਿਵੇਂ ਵੀ ਬਣਾਉਣੀ ਹੈ, ਇਸ ਸਾਈਡ ਤੋਂ ਖੁੱਲੀ ਭੀੜੀ ਜਿਵੇਂ ਵੀ, ਪਰ ਇੱਥੋਂ ਇਸ ਤਰ੍ਹਾਂ ਹੀ ਨਿਸ਼ਾਨ ਲਾ ਕੇ ਤੇ ਬਣਾ ਸਕਦੇ ਹੋ। ਪਹਿਲਾਂ ਕਮੀਜ਼ ਤਿਆਰ ਕਰਕੇ ਫਿਰ ਇਹਦੇ ਤੇ ਨਿਸ਼ਾਨ ਲਾ ਲਓ। ਤੇ ਆਪਾਂ ਜਿਹੜੀ ਹੈ ਸਟੇਟ ਬਾਜੂ ਬਣਾਉਣੀ ਹੈ, ਖੁੱਲੀ, ਅੱਗੋਂ ਪੂਰੀ ਖੁੱਲੀ ਬਣਾਉਣੀ ਹੈ। ਇਸ ਤਰ੍ਹਾਂ ਕਰਕੇ ਇੱਥੋਂ ਪੱਕਾ ਕਰਕੇ ਬਾਕੀ ਆਪਾਂ ਸਿਲਾਈ 'ਚ ਧਾਗੇ ਵਗੈਰਾ ਆਪਾਂ ਨਾਲ ਦੀ ਨਾਲ ਹੀ ਕੱਟਾਂਗੇ। ਇਹਨੂੰ ਥੋੜਾ ਜਿਹਾ ਆਪਾਂ ਮੋੜ ਦਾਂਗੇ ਬਾਜੂ ਨੂੰ, ਫਿਰ ਬੁੱਚ ਜਿਹਾ ਬਾਹਰ ਨੂੰ ਨਹੀਂ ਨਿਕਲਦਾ। ਆਲਤੂ ਫਾਲਤੂ ਜਿਹਾ ਇਸ ਤਰ੍ਹਾਂ ਕੱਟ ਦਾਂਗੇ, ਧਾਗਾ ਵੀ ਕੱਟ ਦਾਂਗੇ। ਹੁਣ ਬਾਜੂ ਨੂੰ ਆਪਾਂ ਸਿੱਧੀ ਕਰਕੇ ਇਸ ਤਰ੍ਹਾਂ ਦੇਖਾਂਗੇ ਵੀ ਆਹ ਵਾਲਾ ਜਿਹੜਾ ਪਾਸਾ ਇਹ ਕਿਹੜੇ ਬਾਜੂ ਨੂੰ ਚੜ੍ਹਨਾ, ਕਿਉਂਕਿ ਆਹ ਅਗਲੀ ਜਿਹੜੀ ਕਾਟ ਆ ਉਹ ਆਪਾਂ ਪਾਈ ਹੋਈ ਹੈ। ਇਹ ਆਪਣੀ ਇੱਧਰਲੀ ਬਾਜੂ ਤੇ ਚੜੂਗਾ। ਇਹਦੇ ਉੱਪਰਲੀ ਸਾਈਡ ਤੇ ਇੱਥੇ ਆਪਾਂ ਥੋੜਾ ਛੋਟਾ ਜਿਹਾ ਟਾਕਾ ਨਾਲ ਦੀ ਨਾਲ ਹੀ ਲਾ ਲਾਂਗੇ। ਤੇ ਬਹੁਤੀ ਵਾਰ ਮੈਂ ਨਾ ਉੱਪਰੋਂ ਹੀ ਸ਼ੁਰੂ ਕਰ ਲੈਂਦੀ ਆ ਇਸ ਪਾਸੇ ਵੀ। ਲਓ ਜੀ, ਇਹਨੂੰ ਇੱਥੇ ਨਿਸ਼ਾਨ ਲਾਇਆ ਜਿਹੜਾ ਟੱਕ, ਉਹਨੂੰ ਇਹਦੇ ਨਾਲ ਮਿਲਾ ਲੈਣਾ ਆਪਾਂ ਆਹ ਵਾਲੀ ਤੀਰੇ ਦੀ ਸਿਲਾਈ ਦੇ ਨਾਲ। ਤੇ ਇਸ ਤਰ੍ਹਾਂ ਕਰਕੇ ਆਪਾਂ ਵੇਖ ਲੈਣਾ ਹੁੰਦਾ, ਇਸ ਤਰ੍ਹਾਂ ਕਰਕੇ ਵੇਖ ਲੈਣਾ ਵੀ ਆਪਣੀ ਬਾਜੂ ਜਿਹੜੀ ਹੈ ਸਹੀ ਚੜੂਗੀ। ਤੇ ਇਹ ਆਪਣਾ ਪੂਰੀ ਹੈ। ਤੇ ਆਪਾਂ ਇਸ ਤਰ੍ਹਾਂ ਨਾ ਉੱਪਰੋਂ ਵੀ ਲਾ ਸਕਦੇ ਹਾਂ, ਨੀਚੇ ਤੋਂ ਵੀ, ਕਿਸੇ ਵੀ ਜੋੜ ਤੋਂ ਲਾ ਸਕਦੇ ਹਾਂ। ਤੇ ਆਹ ਵਾਲਾ ਇਹਨੂੰ ਜਿਹੜਾ ਹੈ ਬੈਕ ਸਾਈਡ ਨੂੰ ਕਰਨਾ, ਇਹਨੂੰ ਅੱਗੇ ਨੂੰ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਨਾ ਇੱਕੋ ਜਿੰਨਾ ਦੋਨੇ ਪਾਸੇ ਮਾਰਜਨ ਲੈ ਕੇ ਇਹ ਸਿਲਾਈ ਲਾ ਲੈਣੀ ਹੈ।
ਆ ਦੇਖੋ, ਆ ਵੀ ਸਿਲਾਈ ਆਪਣੀ ਬਿਲਕੁਲ ਸਹੀ ਆਈ ਹੈ, ਸਿਲਾਈ ਤੇ ਸਿਲਾਈ। ਤੇ ਜਿਹੜਾ ਇੱਧਰੋਂ ਥੱਲੇ ਕਮੀਜ਼ ਵਾਲਾ, ਇਹਨੂੰ ਆਪਾਂ ਨੀਚੇ ਨੂੰ ਇਸ ਤਰ੍ਹਾਂ ਮੋੜ ਦੇਣਾ। ਇਧਰੋਂ ਬਾਜੂ ਵਾਲਾ ਵੀ ਤਾਂ ਨੂੰ ਮੋੜ ਲੈਣਾ। ਇੱਥੋਂ ਆਪਾਂ ਥੋੜਾ ਥੋੜਾ ਸਹੀ ਕਰ ਕਰਕੇ ਮਾਰ ਲੈਣੀ ਹੈ ਸਿਲਾਈ। ਹੁਣ ਅੱਧ ਚੋਂ ਲੱਗ ਗਈ। ਹੁਣ ਆਪਾਂ ਨਾ ਇੱਥੋਂ ਇੱਥੋਂ ਦੇਖਾਂਗੇ ਵੀ ਆਪਣੀ ਸਹੀ ਆਉਂਦੀ ਹੈ। ਆ ਫਰੰਟ ਵਾਲੀ ਸਾਈਡ ਹੈ, ਬੈਕ ਸਾਈਡ ਤੇ ਸਿਲਾਈ ਜਿਹੜੀ ਆਪਣੀ ਲੱਗ ਗਈ ਹੈ। ਹਾਂਜੀ, ਬਿਲਕੁਲ ਆਪਣੀ ਸਹੀ ਬਾਜੂ ਚੜ੍ਹ ਕੇ ਤਿਆਰ ਹੋਣੀ ਹੈ। ਇਹਦੇ 'ਚ ਕੋਈ ਵਾਲ ਨਹੀਂ ਆਉਣਾ ਚਾਹੀਦਾ। ਲਓ ਜੀ, ਦੇਖੋ, ਇਸ ਤਰ੍ਹਾਂ ਆਪਣੀ ਬਾਜੂ ਬਿਲਕੁਲ ਚੜ੍ਹ ਕੇ ਤਿਆਰ ਹੈ, ਬੈਕ ਸਾਈਡ ਤੋਂ ਤੇ ਇਧਰਲੀ ਸਾਈਡ ਤੋਂ। ਆ ਵੀ ਸਿਲਾਈ ਜਿਹੜੀ ਹੈ ਬਿਲਕੁਲ ਆਪਣੀ ਸੈਂਟਰ 'ਚ ਆਈ ਹੈ ਤੇ ਆ ਵੀ। ਠੀਕ ਹੈ ਜੀ। ਲਓ ਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਇਧਰਲੀਆਂ ਵੀ ਸਿਲਾਈਆਂ ਤੇ ਸਿਲਾਈਆਂ ਆਈਆਂ ਹੈਗੀਆਂ ਤੇ ਆ ਵੀ ਆਪਣੀ ਸਾਰੀ ਫਰੰਟ ਸਾਈਡ ਤੇ ਸਿਲਾਈ ਹੈ। ਉੱਪਰ ਤੋਂ ਵੀ ਆਪਣਾ ਬਿਲਕੁਲ ਸੈੱਟ ਆਇਆ ਹੈ ਤੇ ਬੈਕ ਸਾਈਡ ਤੋਂ ਹੈ। ਠੀਕ ਹੈ ਜੀ। ਇਹਦਾ ਮੋਢੇ ਦੇ ਨਾਲ ਬਾਂਹ ਅਟੈਚ ਕਰਨ ਦਾ ਤਰੀਕਾ ਇਹੀ ਹੈ। ਇਧਰਲੇ ਪਾਸੇ ਬਿਲਕੁਲ ਸੌਖਾ ਤਰੀਕਾ ਇਹ, ਤੇ ਅੱਗੇ ਤੋਂ ਤੁਸੀਂ ਜਿੱਦਾਂ ਮਰਜ਼ੀ ਰੱਖ ਸਕਦੇ ਹੋ, ਖੁੱਲਾ, ਪੀੜਾ, ਕਫ ਵਾਲੀ ਜਾਂ ਜਿੱਦਾਂ ਦੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਇਧਰੋਂ ਇਦਾਂ ਹੀ ਅਟੈਚ ਹੋਣੀ ਹੈ, ਕਿਉਂਕਿ ਇੱਧਰ ਜਿੰਨਾ ਆਪਣਾ ਕਮੀਜ਼ ਦਾ ਮੋਢਾ ਇੰਨੀ ਹੀ ਬਾਂਹ ਲੱਗਣੀ ਹੈ ਇਧਰਲੀ ਸਾਈਡ ਤੋਂ। ਚਾਹੇ ਤੁਸੀਂ ਖੁੱਲੀ ਬਣਾ ਲਓ, ਭੀੜੀ ਬਣਾ ਲਓ, ਜਿਸ ਤਰ੍ਹਾਂ ਦੀ ਮਰਜ਼ੀ ਕਰ ਸਕਦੇ ਹੋ। ਇੱਥੇ ਤੱਕ ਆਪਣੀ ਇਦਾਂ ਹੀ ਬਣਨੀ ਹੈਗੀ ਬਾਜੂ। ਤੇ ਉਮੀਦ ਹੈ ਜੀ ਤੁਹਾਨੂੰ ਪਸੰਦ ਆਈ ਹੋਏਗੀ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਬਾਜੂ ਅਟੈਚ ਕਰਕੇ ਦਿਖਾਉਣੇ ਹੈਗੇ ਤੇ ਇਸ ਤਰ੍ਹਾਂ ਆਪਾਂ ਇਹ ਬਾਜੂ ਸਿੱਧੀ ਸਟੇਟ ਬਣਾਉਣੀ ਹੈਗੀ, ਹਨਾ। ਤੇ ਪਿੱਛੇ ਤੋਂ ਆਪਾਂ ਇਹਨੂੰ ਬਾਜੂ ਨੂੰ ਨਾ ਤੁਸੀਂ ਇਸ ਤਰ੍ਹਾਂ ਮੇਚ ਲਓ, ਇਸ ਤਰ੍ਹਾਂ ਬਿਲਕੁਲ ਸਹੀ ਆਏਗਾ। ਇਸ ਤਰ੍ਹਾਂ ਮੇਚ ਕੇ ਬਾਜੂ ਦੇ ਨਾਲ ਤੇ ਇੱਥੇ ਨਿਸ਼ਾਨ ਲਾ ਕੇ ਤੁਸੀਂ ਜਿਵੇਂ ਵੀ ਬਣਾਉਣੀ ਹੈ ਇਸ ਸਾਈਡ ਤੋਂ ਖੁੱਲੀ ਭੀੜੀ ਜਿਵੇਂ ਵੀ, ਪਰ ਇੱਥੋਂ ਇਸ ਤਰ੍ਹਾਂ ਹੀ ਨਿਸ਼ਾਨ ਲਾ ਕੇ ਤੇ ਬਣਾ ਸਕਦੇ ਹੋ। ਪਹਿਲਾਂ ਕਮੀਜ਼ ਤਿਆਰ ਕਰਕੇ ਫਿਰ ਇਹਦੇ ਤੇ ਨਿਸ਼ਾਨ ਲਾ ਲਓ। ਤੇ ਆਪਾਂ ਜਿਹੜੀ ਸਟੇਟ ਬਾਜੂ ਬਣਾਉਣੀ ਹੈ, ਖੁੱਲੀ, ਅੱਗੋਂ ਪੂਰੀ ਖੁੱਲੀ ਬਣਾਉਣੀ ਹੈ। ਇਸ ਤਰ੍ਹਾਂ ਕਰਕੇ ਇੱਥੋਂ ਪੱਕਾ ਕਰਕੇ ਬਾਕੀ ਆਪਾਂ ਸਿਲਾਈ 'ਚ ਲਾ ਲੈਣੀ। ਧਾਗੇ ਵਗੈਰਾ ਆਪਾਂ ਨਾਲ ਦੀ ਨਾਲ ਕੱਟਾਂਗੇ। ਇਹਨੂੰ ਥੋੜਾ ਜਿਹਾ ਆਪਾਂ ਮੋੜ ਦਾਂਗੇ ਬਾਜੂ ਨੂੰ, ਫਿਰ ਬੁੱਚ ਜਿਹਾ ਬਾਹਰ ਨੂੰ ਨਹੀਂ ਨਿਕਲਦਾ। ਆਲਤੂ ਫਾਲਤੂ ਜਿਹਾ ਇਸ ਤਰ੍ਹਾਂ ਕੱਟ ਦਾਂਗੇ, ਧਾਗਾ ਵੀ ਕੱਟ ਦਾਂਗੇ। ਹੁਣ ਬਾਜੂ ਨੂੰ ਆਪਾਂ ਸਿੱਧੀ ਕਰਕੇ ਇਸ ਤਰ੍ਹਾਂ ਦੇਖਾਂਗੇ ਵੀ ਆਹ ਵਾਲਾ ਜਿਹੜਾ ਪਾਸਾ ਇਹ ਕਿਹੜੇ ਬਾਜੂ ਨੂੰ ਚੜ੍ਹਨਾ, ਕਿਉਂਕਿ ਆਹ ਅਗਲੀ ਜਿਹੜੀ ਕਾਟ ਆ ਉਹ ਆਪਾਂ ਪਾਈ ਹੋਈ ਹੈ। ਇਹ ਆਪਣੀ ਇੱਧਰਲੀ ਬਾਜੂ ਤੇ ਚੜੂਗਾ। ਇਹਦੇ ਉੱਪਰਲੀ ਸਾਈਡ ਤੇ ਇੱਥੇ ਆਪਾਂ ਛੋਟਾ ਜਿਹਾ ਟਾਕਾ ਨਾਲ ਦੀ ਨਾਲ ਹੀ ਲਾ ਲਾਂਗੇ। ਤੇ ਬਹੁਤੀ ਵਾਰ ਮੈਂ ਨਾ ਉੱਪਰੋਂ ਸ਼ੁਰੂ ਕਰ ਲੈਂਦੀ ਆ ਇਸ ਪਾਸੇ ਵੀ। ਲਓ ਜੀ, ਇਹਨੂੰ ਇੱਥੇ ਨਿਸ਼ਾਨ ਲਾਇਆ ਜਿਹੜਾ ਟਾਕਾ, ਉਹਨੂੰ ਇਹਦੇ ਨਾਲ ਮਿਲਾ ਲੈਣਾ ਆਪਾਂ ਆਹ ਵਾਲੀ ਤੀਰੇ ਦੀ ਸਿਲਾਈ ਦੇ ਨਾਲ। ਇਸ ਤਰ੍ਹਾਂ ਕਰਕੇ ਆਪਾਂ ਵੇਖ ਲੈਣਾ ਹੁੰਦਾ, ਇਸ ਤਰ੍ਹਾਂ ਕਰਕੇ ਵੇਖ ਲੈਣਾ ਵੀ ਆਪਣੀ ਬਾਜੂ ਜਿਹੜੀ ਹੈ ਸਹੀ ਚੜੂਗੀ। ਤੇ ਇਹ ਆਪਣਾ ਪੂਰੀ ਹੈ ਤੇ ਆਪਾਂ ਇਸ ਤਰ੍ਹਾਂ ਨਾ ਉੱਪਰੋਂ ਵੀ ਲਾ ਸਕਦੇ ਹਾਂ, ਨੀਚੇ ਤੋਂ ਵੀ, ਕਿਸੇ ਵੀ ਜੋੜ ਤੋਂ ਲਾ ਸਕਦੇ ਹਾਂ। ਤੇ ਆਹ ਵਾਲਾ ਇਹਨੂੰ ਜਿਹੜਾ ਬੈਕ ਸਾਈਡ ਨੂੰ ਕਰਨਾ, ਇਹਨੂੰ ਅੱਗੇ ਨੂੰ ਕਰਨਾ। ਇਸ ਤਰ੍ਹਾਂ ਆਪਾਂ ਨਾ ਇੱਕੋ ਜਿੰਨਾ ਦੋਨੇ ਪਾਸੇ ਮਾਰਜਨ ਲੈ ਕੇ ਇਹ ਸਿਲਾਈ ਲਾ ਲੈਣੀ ਹੈ। ਦੇਖੋ, ਆਹ ਵੀ ਸਿਲਾਈ ਆਪਣੀ ਬਿਲਕੁਲ ਸਹੀ ਆਈ ਹੈ, ਸਿਲਾਈ ਤੇ ਸਿਲਾਈ। ਤੇ ਜਿਹੜਾ ਇੱਧਰੋਂ ਥੱਲੇ ਕਮੀਜ਼ ਵਾਲਾ, ਇਹਨੂੰ ਆਪਾਂ ਨੀਚੇ ਨੂੰ ਇਸ ਤਰ੍ਹਾਂ ਮੋੜ ਦੇਣਾ। ਇਧਰੋਂ ਬਾਜੂ ਵਾਲਾ ਵੀ ਤਾਂ ਮੋੜ ਲੈਣਾ। ਇੱਥੋਂ ਆਪਾਂ ਥੋੜਾ ਥੋੜਾ ਸਹੀ ਕਰ ਕਰਕੇ ਮਾਰ ਲੈਣੀ ਸਿਲਾਈ।
ਹੁਣ ਅੱਧ ਚੋਂ ਲੱਗ ਗਈ। ਹੁਣ ਆਪਾਂ ਇੱਥੋਂ ਦੇਖਾਂਗੇ ਵੀ ਆਪਣੀ ਸਹੀ ਆਉਂਦੀ ਹੈ। ਆ ਫਰੰਟ ਵਾਲੀ ਸਾਈਡ ਹੈ, ਬੈਕ ਸਾਈਡ ਤੇ ਸਿਲਾਈ ਜਿਹੜੀ ਆਪਣੀ ਲੱਗ ਗਈ ਹੈ, ਬਿਲਕੁਲ ਆਪਣੀ ਸਹੀ। ਬਾਜੂ ਚੜ੍ਹ ਕੇ ਤਿਆਰ ਹੋਣੀ ਹੈ, ਇਹਦੇ 'ਚ ਕੋਈ ਵਲ ਨਹੀਂ ਆਉਣਾ ਚਾਹੀਦਾ। ਲਓ ਜੀ, ਦੇਖੋ, ਇਸ ਤਰ੍ਹਾਂ ਆਪਣੀ ਬਾਜੂ ਬਿਲਕੁਲ ਚੜ੍ਹ ਕੇ ਤਿਆਰ ਹੈ, ਬੈਕ ਸਾਈਡ ਤੋਂ ਤੇ ਇਧਰਲੀ ਸਾਈਡ ਤੋਂ। ਆ ਵੀ ਸਿਲਾਈ ਜਿਹੜੀ ਹੈ ਬਿਲਕੁਲ ਆਪਣੀ ਸੈਂਟਰ 'ਚ ਆਈ ਹੈ ਤੇ ਆ ਵੀ। ਠੀਕ ਹੈ ਜੀ। ਲਓ ਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਇਧਰਲੀਆਂ ਵੀ ਸਿਲਾਈਆਂ ਤੇ ਸਿਲਾਈਆਂ ਆਈਆਂ ਹੈਗੀਆਂ ਤੇ ਆ ਵੀ ਆਪਣੀ ਸਾਰੀ ਫਰੰਟ ਸਾਈਡ ਤੇ ਸਿਲਾਈ ਹੈ। ਉੱਪਰ ਤੋਂ ਵੀ ਆਪਣਾ ਬਿਲਕੁਲ ਸੈੱਟ ਆਇਆ ਹੈ ਤੇ ਬੈਕ ਸਾਈਡ ਤੋਂ ਹੈ। ਠੀਕ ਹੈ ਜੀ। ਇਹਦਾ ਮੋਢੇ ਦੇ ਨਾਲ ਬਾਂਹ ਅਟੈਚ ਕਰਨ ਦਾ ਤਰੀਕਾ ਇਹੀ ਹੈ। ਇਧਰਲੇ ਪਾਸੇ ਬਿਲਕੁਲ ਸੌਖਾ ਤਰੀਕਾ ਇਹ, ਤੇ ਅੱਗੇ ਤੋਂ ਤੁਸੀਂ ਜਿੱਦਾਂ ਮਰਜ਼ੀ ਰੱਖ ਸਕਦੇ ਹੋ, ਖੁੱਲ੍ਹਾ, ਭੀੜਾ, ਕਫ ਵਾਲੀ ਜਾਂ ਜਿੱਦਾਂ ਦੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਇਧਰੋਂ ਇਦਾਂ ਹੀ ਅਟੈਚ ਹੋਣੀ ਹੈ, ਕਿਉਂਕਿ ਇੱਧਰ ਜਿੰਨਾ ਆਪਣਾ ਕਮੀਜ਼ ਦਾ ਮੋਢਾ ਹੈ, ਇੰਨੀ ਹੀ ਬਾਂਹ ਲੱਗਣੀ ਹੈ ਇਧਰਲੀ ਸਾਈਡ ਤੋਂ। ਚਾਹੇ ਤੁਸੀਂ ਖੁੱਲ੍ਹੀ ਬਣਾ ਲਓ, ਭੀੜੀ ਬਣਾ ਲਓ, ਜਿਸ ਤਰ੍ਹਾਂ ਦੀ ਮਰਜ਼ੀ ਕਰ ਸਕਦੇ ਹੋ। ਇੱਥੇ ਤੱਕ ਆਪਣੀ ਇਦਾਂ ਹੀ ਬਣਨੀ ਹੈਗੀ ਬਾਜੂ। ਤੇ ਉਮੀਦ ਹੈ ਜੀ ਤੁਹਾਨੂੰ ਪਸੰਦ ਆਈ ਹੋਏਗੀ, ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।